ਲੋ ਵੀ ਚੱਲੀਏ ਕੰਮਾਂ ਤੇ। ਅੱਜ weekend ਆ, ਅੱਜ weekend ਵੀ ਆ ਤੇ ਮਾਟੇ ਦਾ ਬਰਥਡੇ ਵੀ ਆ। ਮਾਟੇ ਦਾ ਬਰਥਡੇ ਸੈਲੀਬ੍ਰੇਟ ਕਰਾਂਗੇ। ਭਾਈ ਸਾਹਿਬ ਆ ਰਹੇ ਨੇ। ਅੱਜ ਤਾਂ ਮੁੰਡਾ ਪਰਨਾ ਬੰਨੀ ਫਿਰਦਾ। ਹੂੰ।
ਰਾਸ਼ਨ ਬੜਾ ਵਾ ਨਾ ਬਈ, ਇਸ ਹਿਸਾਬ ਨਾਲ ਤਾਂ ਪੰਜ ਜਣਾਂ ਦਾ।
ਉਹ ਵੈਲਡਰ ਲੱਗਿਆ। ਚੱਲੀਏ। ਅੱਜ ਪਰਨਾ ਕਿਹੜੀ ਖੁਸ਼ੀ ਚ ਬੰਨ ਲਿਆ?
ਈ ਬਸ ਅੱਜ ਹੋਈ ਆ ਜੇ ਹੁਣ ਮੈਂ ਦਾੜੀ ਰੱਖਣ ਲੱਗ ਗਿਆ ਨਾ, ਕਬੀਲਦਾਰ ਬਣਨਾ, ਕਬੀਲਦਾਰੀ ਚ ਪੈਰ ਰੱਖ।
ਹਾਲ ਤੱਕ ਕਬੀਲਦਾਰੀ ਪਈ ਵੀ ਨਹੀਂ।
ਬਸ ਪਹਿਲੀ ਰੱਖ ਲਈ ਆਪਾਂ।
ਲਓ ਵੀ ਜਾਂਦੇ ਜਾਂਦੇ ਦਰਸ਼ਨ ਕਰ ਲਈਏ ਬਾਬਾ ਜੀ ਦੇ। ਕਰੋ ਦਰਸ਼ਨ।
ਆ ਮਰਸਡੀ ਦਾ ਪਿੱਕਾ ਖੜਾ ਛੋਟਾ ਜਿਹਾ ਲੱਗਦਾ।
ਹੂੰ, ਇਹ ਨੀਵਾਂ ਜਾਂਦਾ। ਸਤਨਾਮ ਵਾਹਿਗੁਰੂ। ਪਹੁੰਚ ਚੁੱਕੇ ਹਾਂ ਵੀ ਫਸਟ ਗਲਾਸ ਲੰਡਨ ਲਿਮਟਿਡ। ਮੁੰਡੇ ਪਰਨੇ ਪੁਰਨੇ ਬੰਨੀ ਫਿਰਦੇ ਨੇ ਅੱਜ। ਇਹਨੂੰ ਟੱਚ ਕਰ।
ਇਹਨੂੰ ਕਰਾਂ।
ਇਹਨੂੰ ਭਾਈ ਜਾਨ।
ਉਹ ਸੌਰੀ ਸੌਰੀ ਉਸਤਾਦ।
ਹੋਰ ਹਾਂ ਹਾਂ ਯਾਰ, ਹੁਣ ਚੱਕੇ ਹੀ ਨਹੀਂ ਫੋਨ।
ਉਹ ਵੀ ਕਹਿੰਦੇ ਡਿਪਰੈਸ਼ਨ ਚਲਾ ਗਿਆ।
ਰੈਡੀ ਸਟੱਡੀ ਗੋ।
ਯਾਰ ਭਾਜੀ ਰੈਡੀ ਹੈ ਬਸ ਸਾਡਾ।
ਆਹ ਆਪਣਾ ਹੀ ਆ।
ਯਾਰ ਇੱਕ ਮੋਰੀ ਕਰਨੀ ਬਸ।
ਲਓ ਵੀ ਬੁਲਟ ਅਗੇਨ ਦਿਖਾਤਾ ਤੈਨੂੰ। ਹੁਣ ਬਾਬਾ ਜੀ ਦੇ ਦਰਸ਼ਨ ਇੱਧਰ ਦਿਖਾ ਦਿੰਦੇ ਆ।
ਮੈਂ ਕਿਹਾ ਦਲੀਆ ਖਾ ਰਿਹਾ, ਕੀ ਯਾਰ ਦਲੀਆ ਮੈਨੂੰ
ਕੌਣ ਕਹਿੰਦਾ?
ਗੱਗੂ ਕਹਿੰਦਾ।
ਹਾਂ,
ਮੈਂ ਮੈਂ ਦਲੀਆ ਖਾਈ ਜਾਂਦਾ, ਕੀ ਯਾਰ ਫੁੱਦੂ ਗੱਲ, ਕਾਨੀ ਨਹੀਂ ਕੱਢੇ। ਮੈਂ ਕਿਹਾ ਦਲੀਏ ਵਿੱਚ ਰੱਖ
ਤੈਨੂੰ ਦਲੀਆ ਸੋਚਦਾ ਕਹਿੰਦਾ, ਉਧਰ ਕੰਨ ਨਹੀਂ ਕੱਢੇ।
ਖਵਾ ਤੇ ਦਲੀਏ ਸੋਈ
ਉਹ ਵਿੰਡੋ ਦੇ ਨਾਲ ਥੱਲੇ ਰੱਖ ਦੇ।
ਉੱਥੇ। ਫੜ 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 ਫੜ
ਆਹੋ, ਤੂੰ ਕਿੱਥੇ ਤੈਨੂੰ ਦਵਾਂ ਵਿੰਡੋ ਅੱਗੇ ਕਰ ਮਾੜੀ।
ਅੰਦਰ ਪੀ।
ਚੱਲ ਇਦਾਂ ਇੱਥੋਂ ਫੜ ਇਹਦੀ ਨੁੱਕਰ, ਮੈਂ ਅੱਗੇ ਚੜ। ਇਹ ਹੋ
ਡੋਰ ਇੱਧਰ ਬੰਨ ਲਿਓ ਯਾਰ,
ਬਾਹਰ ਗਲਾਸ ਰੱਖਣਾ।
ਨਹੀਂ ਲੈ ਗਿਆ ਕਰਾ ਕੀ ਯਾਰ।
ਵਿੱਚ ਜਾ ਕੇ ਵਧੀਆ ਲੱਗਦਾ।
ਥੱਲੇ ਡਿੱਗਾ ਹੋਇਆ
ਇੱਕ ਯਾਰ ਮੈਂ ਉਹ ਉਦਣ ਵੀ ਕਿਹਾ ਸੀ, ਉਹ ਮੈਨੂੰ ਕਰੋਮ ਦੀ ਨਹੀਂ ਚਾਹੀਦੀ। ਉਹ ਉਹ ਜਿੰਨੇ ਵੀ ਮੇਰੇ ਡੋਰ ਨੇ ਸਾਰਿਆਂ ਦੇ ਡੋਰ ਦੇ ਨਾਲ ਦੀ ਉਹ ਚਾਹੀਦੀ ਮੈਨੂੰ।
ਕੀ? ਹਾਂਜੀ, ਫਿਰ ਉਹ ਤਾਂ ਆਪਣੇ ਕੋਲ ਦੂਜੀਆਂ ਵਾਲੀਆਂ ਹੋ ਹੋ ਜਾਣਗੀਆਂ ਡੋਰ ਦੇ ਨਾਲ ਦੀਆਂ,
ਬਸ ਨੈਕਸਟ ਟਾਈਮ ਮੇਰਾ ਵੀ ਨੋਟ ਰੱਖੀ, ਠੀਕ ਆ?
ਪੀਵੀਸੀ ਦੀ ਨਹੀਂ ਹੁੰਦੀਆਂ ਜਿਹੜੀਆਂ
ਹਾਂ, ਜੋ ਵੀ ਆ, ਜਿਹੜਾ ਜਿਹੜਾ ਵੀ ਮੇਰਾ ਡੋਰ ਹੋਊਗਾ ਉਹਨੂੰ ਉਹ ਕਰੋਮ ਨਹੀਂ ਲਾਉਣੀ ਹੈਗੀ।
ਆ ਇਹਦੇ ਨਾਲ ਦੀ।
ਕਲਰ ਤਾਂ ਸੇਮ ਹੋਊਗਾ
ਕਲਰ ਸੇਮ ਹੋ, ਗ੍ਰੇ ਆਪਣੇ ਕੋਲ ਹੁੰਦੇ ਆ ਹੀ ਆਲਮੋਸਟ। ਗ੍ਰੇ ਤਾਂ ਮੰਗਾ ਕੇ ਰੱਖਦੇ ਆ, ਗ੍ਰੇ ਵਾਈਟ ਹੀ ਮੰਗਾ ਕੇ ਰੱਖਦੇ ਆ।
ਬਸ, ਤੇ ਜੇ ਉਹਦੇ ਨਾਲ ਦਾ ਕਲਰ ਹੋਵੇ
ਉਹ ਵੀ ਆਪਾਂ ਫਿਰ ਆਰਡਰ ਕਰ ਦਿੰਦੇ ਆ।
ਬਾਈ ਇਹਦਾ ਧਿਆਨ ਰੱਖੀ, ਠੀਕ ਆ? ਬੰਟੀ ਨੂੰ ਵੀ ਦੱਸ ਦੀ, ਉਹਨੂੰ ਕਹ ਵੀ ਆਹ ਕਰੋਮ ਨਹੀਂ ਚਾਹੀਦਾ ਮੈਨੂੰ। ਇਹ ਮੈਂ ਉਦਣ ਵੀ ਤੈਨੂੰ ਦੱਸਿਆ ਸੀ ਨਾ, ਕਈ ਕਸਟਮਰ ਲਾਈਕ ਨਹੀਂ ਕਰਦੇ ਇਹਨੂੰ। ਇੱਕ ਨਾ ਇਹਦਾ ਕਰੋਮ ਜਦੋਂ ਮੀਂਹ ਪੈ ਪੈ ਕੇ ਆਏ ਪਾਣੀ ਨਿਕਲਦਾ ਨਾ, ਇਹਦਾ ਕਰੋਮ ਖਰਾਬ ਹੋ ਜਾਂਦਾ, ਮੁੜ ਕੇ ਇਹਦੇ ਦਾਗ ਜੇ ਜੰਮ ਜਾਂਦੇ ਨੇ ਸਾਲੇ ਦੇ। ਆਹ ਸ਼ਾਈਨਿੰਗ ਹੁਣ ਤਾਂ ਵਧੀਆ ਲੱਗਦੀ ਆ, ਜਦੋਂ ਇਹ ਤੇ ਪਾਣੀ ਐ ਲੰਘ ਗਿਆ ਤਿੰਨ ਚਾਰ ਵਾਰ, ਮੁੜ ਕੇ ਉਹ ਗੱਲ ਨਹੀਂ ਰਹਿੰਦੀ। ਆ ਗਿਆ ਹੈ ਬੰਟੀ? ਜਿਹੜੀ ਆਪਣੀ ਉਹ ਆ, ਉਹ ਆਪਣੀ ਉਹਦੇ ਵਾਲੀ ਆ ਡ੍ਰਿਪ ਬਾਰ, ਉਹ ਦੂਜੀ ਲਾਇਆ ਕਰ ਯਾਰ ਡੋਰ ਦੇ ਨਾਲ ਦੀ।
ਹਾਂ ਹਾਂ, ਮੈਚਿੰਗ ਲੈ ਯਾਰ, ਲੈ ਦੱਸ, ਕਮਾਲ ਆ ਯਾਰ।
ਹੂੰ
ਬੰਦੇ ਕਹਿੰਦੇ ਸਟੀਲ ਦੀ ਲਾਇਆ ਕਰੋ ਹੈਂਡਲ ਦਾ ਮੈਚ।
ਨਹੀਂ ਨਹੀਂ ਨਹੀਂ, ਉਹ ਥੋੜਾ ਜਿਹਾ ਟਾਈਮ ਬਾਅਦ ਨਾ ਉਹ ਉਹ ਦੂਜਾ ਹੋ ਜਾਂਦਾ, ਸ਼ਾਈਨਿੰਗ ਖਰਾਬ ਹੋ ਜਾਂਦੀ ਆ, ਫਿਰ ਬੁਰੀ ਬਹੁਤ ਲੱਗਦੀ ਆ।
ਹਾਂ, ਸ਼ਾਈਨਿੰਗ ਖਰਾਬ ਹੋ ਜਾਂਦੀ ਆ। ਫੇਰ ਕੀ ਕਰਾਂ ਹੁਣ? ਹੁਣ ਆਪਾਂ ਉਹ ਨਹੀਂ, ਆਪਾਂ ਨੂੰ ਸਾਰੇ ਕਲਰ ਹੈਗੇ ਆ, grey, black.
But the, what amazed me, the film the film looked so simple. Yeah. No hangama, beautifully uh, film.
A B D plastic centre.
Hello, ਅਤਾ ਦੋ ਹਾਲਟੀ ਵਾਲੇ ਸਕਰੂਆਂ ਦੇ ਬਾਕਸ ਦੇ ਵਨ ਟਵੰਟੀ ਵਾਲੇ,
ਕੀ ਲੈਣੀ ਆ?
ਹਾਲਟੀ ਵਾਲੇ ਸਕਰੂਆਂ ਦੇ ਬਾਕਸ ਲੈਤੇ ਦੋ। ਹੈਲੋ ਹੈਲੋ ਗੱਗ, ਪੰਤਾਲੀ ਨਹੀਂ ਲੈਣਾ ਸਾਰੀ ਤਿੰਨ ਟਾਈਮ
ਇੱਕ ਸੌ ਵੀਹ। ਅੰਦਰ ਪੁੱਛ ਲਈ ਉਹਨੂੰ, ਅੰਦਰ ਤਾਂ ਨਹੀਂ ਲਾਉਣਾ ਕੁਛ?
ਅੰਦਰ ਤਾਂ ਅੰਦਰ ਲਾਣਾ।
ਹਾਂ ਹਾਂ, ਮੈਂ ਕਿਹਾ ਪੰਤਾਲੀ ਦੀਆਂ ਲੱਗਣਗੀਆਂ ਸਾਰੇ ਪਾਸੇ।
ਦੋ ਇਹ ਹੋ ਗਈਆਂ। ਉਹ ਹੋਰ ਤਾਂ ਨਹੀਂ ਲੈਣਾ ਸਕਰੂ ਕੋਈ?
ਚੱਲ ਠੀਕ ਆ, ਮੈਂ ਉਸ ਹਿਸਾਬ ਨਾਲ ਲੈ ਜਾਣਾ।
ਸਕਰੂ ਹੋਰ ਤਾਂ ਨਹੀਂ ਲੈਣਾ ਕੋਈ?
ਠੀਕ ਹੈ, ਓਕੇ, ਚੱਲ okay.
Your flight before you travel.
ਲਓ ਵੀ ਜਲੇਬੀਆਂ ਆ ਗਈਆਂ।
Lyca Gold. Weekend Breakfast with Ruby Raza and Naj.
Weekend the starting ਹੋ ਰਹੀ ਆ।
It certainly is Ruby and
ਹੌਲੀ ਹੌਲੀ।
ਵੈਨ ਬਹੁਤ ਕਸੂਤੀ ਜਗ੍ਹਾ ਫਸਾਤੀ ਪੂਰੀ ਪੂਰੀ ਐਲੀ ਚ। ਇੱਧਰ ਨੂੰ ਤਾਂ ਉੱਤਰ ਨਹੀਂ ਹੋਣਾ, ਇੱਧਰ ਨੂੰ ਟਰਾਈ ਕਰਦੇ ਆ। ਉਹ ਪੜੇ ਲੈ, ਕੈਮਰਾਮੈਨ ਪਹਿਲਾਂ ਪਹੁੰਚ ਗਏ। ਬੱਲੇ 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 ਬੱਲੇ, ਸਪੈਸ਼ਲ ਬਣਨੀ ਕੋਈ ਟਿਕਟੌਕ ਅੱਜ।
ਉਹ ਕਹਿੰਦਾ ਅੰਦਰ ਬਾਹਰੋਂ ਫਿਨਿਸ਼ਿੰਗ ਦੇਣੀ ਆ ਤੇ ਅੰਦਰ ਤੱਕ ਅੰਦਰ ਤੱਕ ਕੋਈ ਲੱਗਣਾ ਆਹ ਦੇਖ ਮੜੀ ਜਗ੍ਹਾ ਦੇਖ।
ਜਗ੍ਹਾ ਇੰਨੀ ਹੋਣੀ ਉੱਤੋਂ ਟੱਚ।
ਲੈ ਆਈਏ ਨੂੰ ਫਿੱਟ ਹੋਈ ਜਾਂਦੀ, ਹੋਰ ਕੀ ਚਾਹੀਦਾ?
ਮਲਿਆਈ ਵਾਂਗੂ ਫਟਣ ਦੀ ਆ। ਜਿਵੇਂ ਹਰੇਕ ਵਾਰ ਕਰਨਾ ਪੈਂਦਾ।
ਕੋਈ ਪ੍ਰੋਬਲਮ ਆਈ ਹੈ ਸਾਈਜ਼ ਦੇ? ਇਹ ਵਿੰਡੋ ਦਾ ਮੈਂ ਲਾਤਾ ਹੀ ਕੱਲਾ।
ਲਓ ਵੀ ਅੰਕਲ ਦਾ ਘਰ ਦੇਖੋ, ਡੇਢ ਮਿਲੀਅਨ ਦਾ ਘਰ ਆ ਇਹ।
ਮੈਂ ਕਿਹਾ ਕੱਲਾ ਵਿੰਡੋ ਦਾ ਸਾਈਜ਼ ਮੈਂ ਲਾਤਾ ਬਾਕੀ
ਬੰਗਲੋ ਆ।
ਬਸ ਇੱਥੇ ਲਾ ਦੇ ਜਿੱਥੇ ਰਿਹਾ।
ਆ ਇੱਲੀ ਜਾਂਦੀ ਆ। ਉਹ ਜਿਹੜਾ ਸਾਹਮਣੇ ਘਰ ਦਿਖਦਾ ਉਹ ਹੈਗਾ ਦੋ ਮਿਲੀਅਨ ਦਾ। ਹਾਂਗਕਾਂਗ ਦੀ ਫੈਮਿਲੀ ਰਹਿੰਦੀ ਆ। ਘਰ ਬਹੁਤ ਨਾਈਸ ਆ। ਇੱਧਰ ਨੂੰ ਪਿੱਛੇ ਨੂੰ।
ਉਹ ਲੈਟਰ ਜਾਣਾ ਪਏਗਾ।
ਹੂੰ ਹੂੰ ਹੂੰ
ਕਿੰਨੀ ਦਾ ਵੇਖ, ਚੀਜ਼ ਰੱਖ ਕੇ ਮਾਰ ਗਿਆ। ਚਲੋ ਡਾਇਰੈਕਟ ਮਾਰੀ ਥੱਲੇ ਨੂੰ ਭੰਨ ਦੇ।
ਨੇਲਾ ਨੇ।
ਟੇਟੀ ਕਰ ਰੋਡ ਕੋਈ ਘੁਮਾ ਦੇ।
ਹਾਂ ਏ ਚੱਲ ਚੱਲ ਗਾਹਾਂ ਕਰ ਖੁੰਝਾ। ਹਾਂ ਇੱਥੇ ਬਾੜ।
ਪੈਣੀ ਆ ਉਦਾਂ ਮਨਾ ਕਰੀ ਜਾਂਦਾ ਵੇਖ ਕੇ।
ਉਹ ਆ ਨਹੀਂ ਹੋਣਾ,
ਕਹਿੰਦੇ ਅਕਲ ਬੜੀ ਕਿ ਭੈਂਸ? ਕਹਿੰਦਾ ਭੈਂਸ।
ਆ ਨਹੀਂ ਹੋਣਾ, ਆ ਐਂਗਲ ਦਾ ਥੋੜਾ ਫਰਕ।
ਪਹਿਲਾਂ ਹੀ ਡਰ ਜਾਂਦਾ ਵੀ ਆਹ ਨਹੀਂ ਹੋਣਾ।
ਹੁਣ ਇਹ ਕੀ ਬਣਾਤਾ?
ਉਹ ਕਹਿੰਦੇ ਚਾਰ ਦੀਆਂ ਟਿਮਾਂ ਲੱਗਣੀਆਂ ਨਾ।
ਇਹ ਭਾਈ ਸਾਹਿਬ ਨੇ ਕਿਹੜੇ ਹਿਸਾਬ ਨਾਲ ਐਂਗਲ ਲਈ ਵੀ ਆ?
ਉਧਰੋਂ ਕਿਉਂ?
ਉਹ ਯਾਰ ਕੀ
ਲਓ ਵੀ, ਐਂਗਲ ਵਿੰਡੋ ਪੈ ਗਈ, ਹਾਫ ਜੌਬ ਡਨ। ਇੱਧਰ ਵਿੰਡੋ ਪੈ ਗਈ, ਗਲਾਸ ਵਾਲੇ ਰਹਿੰਦੇ ਨੇ। ਬਾਕੀ ਦਿਖਾਉਂਦੇ ਆ ਤੁਹਾਨੂੰ finish ਕਰਕੇ। ਹਾਲ ਤਾਂ ਆਹ ਬਿਊਟੀ ਪੈਣੀ ਆ ਨਾ ਜ਼ਿਆਦਾ, ਫੇਰ ਗੱਲ ਬਣਨੀ ਆ। ਚਲੋ ਵੀ ਰੋਟੀਆਂ ਖਾਈਏ। ਚਾਦਰ ਤੇ ਹੀ ਰੱਖ ਲੈਣਾ ਸੀ। ਰੋਟੀ ਚਣਾ ਆ ਢੱਕਣ ਦੇ ਨਾਲ ਹੀ ਰੱਖ ਦਿੰਦੇ ਨੇ ਉਹ।
ਨਹੀਂ ਨਹੀਂ, ਬਾਅਦ ਚ ਰੱਖਿਆ, ਇਹਨੂੰ ਖੋਲ੍ਹਣਾ।
ਹੂੰ
ਆ ਕਰਕੇ ਆਈ ਇਹਦਾ ਲਾ ਦੇ, ਲਾ ਦੇ।
ਸਹੀ ਆ। ਰਾਜ ਮਾਤਾ ਆ ਇੱਕ ਤਾਂ ਆ ਪੰਗਾ ਭੈਣ ਚੋ, ਇਧਰੋਂ ਫਰੇਮ ਚੱਕੋ, ਉਧਰੋਂ ਉਹ ਚੱਕੋ,
ਨਾਲ ਹੀ ਲਾਇਆ ਛੋਟਾ
ਇਹ ਵੀ ਪੰਗਾ ਹੀ ਆ ਸਾਲਾ।
ਆ ਕਲੀਨਰ ਹੈਗਾ ਥੋੜਾ ਜਿਹਾ।
ਲਓ ਵੀ, ਲਓ ਵੀ।
ਮਾਤਾ ਸਿਵਗਾਮੀ।
ਹਾਂ, ਆਹ ਦਾਲ ਜੀ ਕਿਹਨੇ ਹਟਾਤੀ?
ਰੋਟੀ ਖਾਈ ਜਾਂਦੇ ਨੇ।
ਰੋਟੀ ਖਾਈ ਜਾਂਦੇ ਨੇ, ਆਪਣੀ ਫਰੇਮ ਚੱਕ ਤੇ ਆਪਾਂ ਚੱਲੀਏ।
ਡਿੱਗੀ ਨੀ ਮੈਨੂੰ ਇੱਧਰ।
ਹੂੰ, ਕਿੱਡੀ ਕੁ ਸੀ ਉਹ?
ਰੇਂਜ ਸ਼ਹਿਰ ਛੋਟੀ ਜਿਹੀ ਸੀ, ਮੀਟਰ ਬਾਏ ਕੁਛ ਨਹੀਂ।
ਇਹ ਕਿਹੜੇ ਟਾਈਮ ਦੀ ਰੋਟੀ ਆ?
ਡੇਢ ਕੁ ਵਜੇ ਮਿਲ ਜਾਣੇ ਆ।
ਢਾਈ ਵਜੇ ਵੱਜ ਗਏ,
ਤੈਨੂੰ ਯਾਦ ਆ।
ਸ਼ਨੀਵਾਰ ਨੂੰ ਢਾਈ ਵਜੇ। ਆਲ ਰਾਈਟ, ਮੁੰਡੇ ਲੰਚ ਕਰ ਰਹੇ ਨੇ ਬਈ। ਗਿਆਰਾਂ ਤੀਹ ਬਾਏ ਪੰਦਰਾਂ ਸੌ ਕੁਛ ਦੀ ਆ।
ਅਕਰਮ ਅਕਰਮ ਆ ਉਹਨਾਂ ਦੇ ਨਾਲ ਲਿਖੇ ਸਾਰੇ।
ਗੱਗੂ ਅਕਰਮ।
ਆਹ ਕਿਹੜੀ ਆ? ਅਕਰਮ ਮੈਨੂੰ ਲੱਗਦਾ ਬਣਾਈ ਨਹੀਂ।
ਅਕਰਮ।
ਹੈਲੋ,
ਉਹ ਕਹਿੰਦਾ ਰੈਡੀ, ਕਹਿੰਦਾ ਵੀ ਉਹ ਤਾਂ ਪੁਰਾਣੀ ਵੀ ਹੋ ਗਈ ਮੈਨੂੰ ਉਹਦਾ, ਜਦੋਂ ਮੈਂ ਫੋਨ ਕੀਤਾ।
ਬਾਤ ਦੇਖ ਲੈ, ਤੇਰੇ ਸਾਹਮਣੇ ਪੁਰਾਣੀ ਹੋ ਗਈ। ਕਿਤੇ ਦੁਬਾਰਾ ਢਾਹ ਕੇ ਤਾਂ ਨਹੀਂ ਬਣਾਤੀ?
ਕਿਤੇ ਉੱਧਰ ਤਾਂ ਨਹੀਂ ਲੈ ਕੇ ਚੱਕ ਕੇ ਉੱਧਰ ਜਾਂਦਾ ਹੋਵੇ, ਮੈਂ ਉੱਥੋਂ ਚੁਕਾ ਦੂੰਗਾ।
ਫ ਫੋਨ ਕਰ ਯਾਰ ਉਹਨੂੰ, ਉਰੇ ਉਹੀ ਕਮਲਿਆਂ ਵਾਂਗ ਖੜੇ ਆ।
ਆਹ ਨਾ ਹੋਵੇ, ਆਹ ਸਾਈਜ਼ ਆ ਯਾਰ।
ਲਓ ਜੀ, ਕਹਿੰਦੇ ਇੱਥੋਂ ਚੱਕਣਾ ਫਲੈਟ ਰੂਫ ਦਾ glass, glass glass glass, triple triple glass ਕਿਹੜਾ ਆਹੀ ਲੱਗਦਾ। ਰੈਫਰੈਂਸ ਗੁਰਮੀਤ ਇਹੀ ਆ।
ਲੈ ਕੇ ਆਓ, ਕੋਲ ਵੀ ਲੈ ਲਓ। ਮੈਂ ਵੀ ਹੋ ਕੇ ਖੜਿਆ।
ਲੈਮੀਨੇਟ।
ਜਿਹੜਾ ਮਰਜੀ ਦੇ ਮਾੜਾ ਕਾਰਨਰ ਜੇਤੀ ਮਾਰਨਾ ਲੋ।
ਰੋਮੀ ਨੂੰ ਕਹਾ ਆ ਪਿਆ ਤੇਰਾ ਗਲਾਸ। ਰੋ
ਨਿੱਕਾ ਥੋੜਾ ਬੜਾ ਧਮਾਕਾ।
ਰੋਮੀ ਨੂੰ ਕਹਾ ਆ ਪਿਆ ਤੇਰਾ ਗਲਾਸ।
ਲੋ ਵੀ ਤਾਂ
ਮਾਰ ਖੁੰਝੇ ਚ ਕਿਆ। ਲਓ ਜੀ, ਆ ਪਿਆ ਗਲਾਸ। ਤਿੰਨੇ ਟੁੱਟ ਗਏ ਨਾ ਇੱਕ ਵਾਰ।
ਚੱਕਣਾ ਤੰਗ ਕਰਦਾ ਸੀ, ਮੈਂ ਕਿਹਾ ਬਹਾਨੀ ਲਈ।
ਚਲ ਹੁਣ ਮਾਰ ਸੀਲ, ਹੁਣ ਹਿੱਲ ਦਿਖਾਵੇ ਹਿੱਲ ਕੇ। ਹੋਰ ਕੁਛ ਨਹੀਂਗਾ। ਚੱਲੀਏ ਵੀ ਦੇਖੀ।
ਸੈਟਿੰਗ ਕਰ ਲੈਣੀ।
ਲੋ ਵੀ, ਹਾਂਜੀ ਵੀਰ ਜੀ,
ਜ਼ੀਰੋ ਪੁਆਇੰਟ ਪੰਜ ਤੋਂ ਬਣਾਉਣੀ।
ਲਓ ਵੀ, ਕਰੋ ਚੈੱਕ।
ਤੁਹਾਨੂੰ ਕਰੋ ਜੀ ਚੈੱਕ। ਆ ਆਂਟੀ ਨੂੰ ਬੇਨਤੀ ਹੈ, ਨੀਲੀਆਂ ਨੇ ਪਰਾਂ ਹੋ ਥੋੜਾ ਜਿਹਾ।
ਕਰ
ਸਤਿ ਸ੍ਰੀ ਅਕਾਲ ਜੀ। ਚ ਕਾਫੀ ਪੀਂਦੇ ਪੀਂਦੇ ਦੇਖ ਰਹੇ ਹੋ ਸਾਡੇ ਵੱਲ ਬਲੌਗ ਦੇ ਵਿੱਚ, ਬਲੌਗ ਵੀ ਚੈੱਕ ਕਰ।
ਬਲੌਗ ਦੀ ਵੇਖ, ਬਲੌਗ ਵੀ ਦੇਖ। ਨਿੰਦਾ ਤੇਰਾ ਯਾਰ।
ਇੱਥੇ ਕਹਿੰਦੇ ਨਿੰਦੂ
ਨਿੰਦਾ ਹੈਗਾ।
ਪਹਿਲਾਂ ਤਾਂ ਕੱਚਾਂ ਜਿਹਾ ਸੱਦੀ ਖੜਾ ਸੀ ਪਤੰਦਰ, ਬੈਂਕ ਵਾਲੇ ਖੜਾ ਸੀ।
ਉਹ ਇੱਕ ਪਾਸਪੋਰਟ ਤਿਆਰ ਹੋ ਰਿਹਾ।
ਆਹ ਦੇ ਇਹ ਰੌਣਕ ਮੇਲਾ ਸਾਊਥ ਹਾਲ ਦਾ ਕੱਪੜਿਆਂ ਦੀ।
ਸੋਹੋ ਰੋਡ ਤੇ ਤੈਨੂੰ ਇਹੋ ਜਿਹੀ ਰੌਣਕ ਕਿੱਥੋਂ ਮਿਲਣੀ ਹੈ?
ਆ ਲੋ, ਆਹ ਚੀਜ਼ਾਂ ਨੇ ਜਿਹੜੀ ਕਿੰਗ ਸਟਰੀਟ ਲਿਖਿਆ ਆ ਰਿਹਾ, ਨੋਰਵੁੱਡ ਗ੍ਰੀਨ ਹੰਸਲੋ।
ਓਹ ਹੋ ਹੋ, ਆਹ ਤਾਂ ਜਮੀ ਕੋਲ ਦੀ ਕੱਢਤੇ।
ਦੋ ਛੱਤੀ ਬਸ। ਇੱਥੇ ਹਾਲੇ ਤੱਕ ਨਹੀਂ ਪਤਾ ਲੱਗ ਵੀ ਬਣਨਾ ਕੀ ਹੈ ਇੱਥੇ।
ਫਲੈਟ ਹੀ ਬਣਨੇ ਉੱਥੇ,
ਉਹ ਉੱਥੇ ਤਿੰਨ ਸਾਲ ਹੋ ਗਏ ਯਾਰ ਫਲੈਟ ਬਣਦਿਆਂ ਨੂੰ,
ਲੈਟ ਹੈ ਮਤਲਬ।
ਫਲੈਟ ਹੀ ਬਣ।
ਲੱਛਣਾਂ ਤੋਂ ਪਤਾ ਨਹੀਂ ਕਿਤੇ। ਉਹ ਦੇਖੋ, ਕਹਿੰਦੇ ਵੀਰੇ ਉਹ ਤਿੰਨ ਗੁੱਡੀਆਂ ਨਵੀਆਂ ਆਈਆਂ ਵਿਚਾਰੀਆਂ, ਕੰਮ ਹੈ ਨਹੀਂ।
ਉਹ ਮਾਰ Punjab National Bank,
Punjab National Bank ਇੱਥੇ ਵੀ ਹੈ, ਇੱਥੋਂ ਤੁਸੀਂ ਪੈਸਾ ਪਾਓ, ਬਸ ਪਾਉਣਾ ਹੀ ਆ, ਲੈ ਕੇ ਨਹੀਂ ਅਸੀਂ ਕਢਾ ਸਕਦੇ ਆ ਇੱਧਰੋਂ ਪਾ ਦਿਓ, ਕਿਉਂਕਿ ਤੰਗੀ ਚੱਲ ਰਹੀ ਹੈ, ਮੰਦਾ ਚੱਲ ਰਿਹਾ ਯੂਕੇ ਦੇ ਵਿੱਚ।
ਇਧਰੋਂ ਪਾ ਦੋ, ਅਸੀਂ ਕਢਾ ਲਾਂਗੇ।
ਆ ਗਿਆ ਸਟੇਸ਼ਨ, ਪੰਜਾਬੀ ਚ ਲਿਖਿਆ ਹੋਇਆ ਮਿਰਜ਼ਾਪੁਰ ਟੂ। ਕੱਲੀ ਕੱਲੀ ਚੀਜ਼ ਦਿਖਾ ਦੇਣੀ ਆਪਾਂ। ਇਹ ਇੱਥੇ ਜਿਮ ਆਉਣੀ ਆ ਹੁਣ। ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੋਡ
ਆ ਗਈ ਜੀ ਦਾ ਜਿਮ।
ਦਾ ਜਿਮ।
ਇੱਥੇ ਅਸੀਂ ਕਦੇ ਕਦੇ ਆਏ ਹੁੰਦੇ ਆ, ਭੁੱਲ ਭੁਲੇਖੇ।
ਗੱਭਰੂ ਕਹਿੰਦੇ ਫਿਰ ਆਪਦਾ ਕੀ ਕਹਿੰਦੇ ਹੁੰਦੇ ਆ, ਕਬੱਡੀ ਵਾਲੇ ਦਾਅ ਪਿੱਛੇ ਇੱਥੇ ਮਾਰਦੇ ਨੇ ਆ ਕੇ। ਉਹ ਦੇਖ, ਕੜੀ ਚ ਲਿਬੜ ਕੇ ਹੋ ਜਾਂਦੀ ਸੀ ਉਹ।
ਕੜੀ ਚ ਨਹੀਂ, ਉਹਦਾ ਹਰੀ ਸੀ ਸਾਗ ਸੂਗ ਚ ਲਿਬੜੀ।
ਆਹ ਵਿੰਡੋ ਵੀ ਕਹਿੰਦੇ ਆਸਾਂ ਨੇ ਪਾਈ ਹੋਈ ਹੈ। ਵਿਆਹ ਸ਼ਾਦੀਆਂ ਲਈ ਇੱਥੇ ਕੰਟੈਕਟ ਕਰੋ, ਕਨੈਕਟ ਕਰੋ, ਸੌਰੀ, ਪ੍ਰਮੋਸ਼ਨ ਵੀ ਚਾਹੀਦੀ ਹੈ। ਆ ਯਾਰ ਗਲਤ ਗੱਲ ਹੈ ਯਾਰ। ਇੱਥੋਂ ਵੀਰੇ ਪ੍ਰਮੋਸ਼ਨ ਕਰਨ ਜਾ ਰਿਹਾ, ਇੱਥੋਂ ਪਕੌੜੇ ਲੈਤੇ ਸੀ ਉਹ ਪਨੀਰ ਵਾਲੇ, ਇੱਥੋਂ ਇੱਥੋਂ ਆਪਾਂ
ਅਰਸ਼ ਕਿੱਥੇ
ਆਹ ਸ਼ੋਪ ਆ ਅਗਲੀ ਚ,
ਆਹ ਸ਼ਾਪ ਸੀ। ਗਾਗਲੀ ਚ, ਗਾਗਲੀ ਚ
ਅਗਲੀ ਗਲੀ ਚ।
ਗਾਗਲੀ
ਵਰਡਿੰਗ ਵਿੱਚ ਮਿਸਟੇਕ।
ਗਾਗਲੀ
weekend weekend ਦਾ ਨੂਰ ਬੋਲਾਂ ਚੋਂ ਭੜਕ
ਉਧਰੋਂ ਨੇੜੇ ਪੈਣਾ ਸੀ ਸਟੇਸ਼ਨ ਵਾਲੇ ਪਾਸੇ,
ਨਹੀਂ, ਉੱਥੇ ਸਿਰਾ ਵਾਲਿਆਂ ਦਾ
ਰਿਹਾ ਸਿਰਾ।
ਸੀਰਾ ਵਾਲੇ ਨੇ।
ਇੱਧਰ ਕਹਿੰਦਾ ਉੱਤਰ ਨੂੰ ਹੀ।
ਨਹੀਂ, ਤਾਰ ਤਾਂ ਇੱਥੇ ਤੇ ਹੋ।
ਲਓ ਜੀ, ਆਪਾਂ ਪਹੁੰਚ ਗਏ ਆਪਣੇ ਘਰ ਵਾਲੀ ਸ਼ਾਪ ਤੇ। ਸ਼ਾਪ ਤੇ ਪਹੁੰਚ ਗਏ, ਮੁੰਡਾ ਖੜਾ ਦੇਖੋ ਕਿੱਦਾਂ ਬੀਅਰ ਚੱਕ ਲਈ। weekend ਹੋ ਗਿਆ ਅੱਜ ਕਹਿੰਦੇ। ਦੇਖੀ ਉਸਤਾਦ, ਹੋਰ ਕਿੱਦਾਂ ਹੈ?
ਰੈਂਡਰਿੰਗ ਇਨਸੂਲੇਸ਼ਨ।
ਹਾਂ, ਲੋ ਜੀ, ਪਹੁੰਚ ਗਏ ਘਰੇ। ਅੱਜ ਦਾ ਬਲੌਗ ਇੱਥੇ ਹੀ ਖਤਮ। ਓਕੇ ਜੀ, ਬਾਏ, ਟਾਟਾ, ਖਾਮਾਂਗੜੀ।
ਓਕੇ ਜੀ, ਟਾਟਾ ਬਾਏ, ਖਮਾ ਕਰੀ।